ਦੇ ਸਾਉਣ ਮਹੀਨਾ ਦਿਨ ਤੀਆਂ
ਹਾਏ ਸਾਰੀ ਸਖੀਆਂ ਆਈਆਂ ਨੀ, ਛਿੰਦੋ ਮਿੰਦੋ ਹੋਈਆਂ ਇਕੱਠੀਆਂ।
ਬੱਲੇ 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 ਬੱਲੇ।
ਹਾਏ ਛਿੰਦੋ ਮਿੰਦੋ ਹੋਈਆਂ ਇਕੱਠੀਆਂ, ਮੁੰਡਿਆਂ ਕੜਾਉਂਦੀਆਂ ਜਾਈਆਂ ਗਿੱਧਾ ਪਾ ਰਹੀਆਂ। ਨੰਦਾ ਤੇ ਪਰ ਅੰਮਾ ਨੀ ਅੰਮਾ, ਇਹ ਕੀ ਕੀਤਾ ਨੀ ਅੰਮਾ ਏ।
ਅੰਮਾ ਨੀ ਅੰਮਾ, ਇਹ ਕੀ ਕੀਤਾ ਨੀ ਅੰਮਾ।
ਨੀ ਮਦਰੀ ਜਵਾਈ ਤੇਰਾ ਲੰਮਾ ਨੀ ਅੰਮਾ।
ਨੀ ਮਦਰੀ ਜਵਾਈ ਤੇਰਾ ਲੰਮਾ ਨੀ ਅੰਮਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੀਰਤੀ talwara The City Beautiful ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤੀਆਂ ਦਾ ਤਿਉਹਾਰ ਯਾਨੀ ਕਿ ਤੀਜ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਅਸੀਂ ਆਏ ਹਾਂ ਰੂਬੀ ਮਹੰਤ ਜੀ ਕੋਲ, ਜਿੱਥੇ ਕਿ ਤੁਹਾਨੂੰ ਅੱਜ ਪੂਰੀ ਸਜਾਵਟ ਵੀ ਵਿਖਾ ਰਹੇ ਹਾਂ। ਵੇਖ ਸਕਦੇ ਹੋ ਕਿਵੇਂ ਸੋਹਣੇ ਤਰੀਕੇ ਦੇ ਨਾਲ ਸੱਜ ਧੱਜ ਕੇ ਸਾਰੇ ਇੱਥੇ ਪਹੁੰਚੇ ਨੇ ਤਾਂ ਤੀਜ ਦਾ ਤਿਉਹਾਰ ਮਨਾ ਰਹੇ ਨੇ ਤੇ ਗੱਲਬਾਤ ਕਰਦੇ ਇਹਨਾਂ ਸਾਰਿਆਂ ਦੇ ਨਾਲ। ਤਾਂ ਦੇਰੀ ਨਹੀਂ ਕਰਦੇ, ਪਹਿਲੇ ਤੁਹਾਨੂੰ ਸਾਰਿਆਂ ਨੂੰ ਤੀਜ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮੁਬਾਰਕਾਂ ਜੀ, ਬਹੁਤ ਬਹੁਤ।
ਤਾਂ ਤੁਸੀਂ ਆ- ਤਾਂ ਪਹਿਲਾ ਸਵਾਲ ਮੇਰਾ ਹੀ ਹੈ ਕਿ ਤੁਸੀਂ ਤੀਜ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਕੁੜੀਆਂ ਸਾਡੀਆਂ ਨੇ, ਸਾਡੇ ਇਧਰਲਾ ਪੂਰਾ ਇਲਾਕਾ ਹੈ?
ਪਹਿਲਾਂ ਤਾਂ ਮੇਰੀ ਸਾਰੇ ਜਿੰਨੇ ਵੀ ਇਹ ਦੇਖ ਰਹੇ ਆ ਪ੍ਰੋਗਰਾਮ ਜਾਂ ਦੇਖਣਗੇ, ਉਹਨਾਂ ਨੂੰ ਮੇਰਾ ਬਹੁਤ ਬਹੁਤ ਜੈ ਮਸਤਾਂ ਦੀ, ਜੈ ਭਾਰਤ। ਮੈਂ ਇਹ ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਸਮਝਦੀ ਹਾਂ ਕਿ ਉਹ ਪੰਜਾਬ ਦਾ ਇਹ ਸੱਭਿਆਚਾਰਕ ਪ੍ਰੋਗਰਾਮ ਆ। ਮੈਨੂੰ ਅੱਛਾ ਲੱਗਿਆ। ਮੈਂ ਆਪਣੇ ਸੋਚਿਆ ਵੀ ਚਲੋ ਮੈਂ ਵੀ ਇੱਕ ਛੋਟਾ ਜਿਹਾ ਪ੍ਰੋਗਰਾਮ ਮਨਾਵਾਂ, ਜੋ ਕਿ ਮੈਂ ਆਪਣੇ ਸਾਰੇ ਸਾਥੀਆਂ ਨੂੰ ਲੈ ਕੇ, ਆਪਣੇ ਚੇਲਿਆਂ ਨੂੰ, ਆਪਣੇ ਸਾਰੇ ਜਿੰਨੇ ਵੀ ਮੇਰੇ ਸਾਥੀ ਹੈ, ਉਹਨਾਂ ਨੂੰ ਲੈ ਕੇ ਮੈਂ ਥੋੜਾ ਜਿਹਾ ਪ੍ਰੋਗਰਾਮ ਮਨਾਇਆ ਆ, ਜੋ ਕਿ ਹਰ ਸਾਲ ਹੁਣ ਮੈਂ ਮਨਾਇਆ ਕਰੂੰਗੀ। ਮੈਨੂੰ ਅੱਛਾ ਲੱਗਿਆ ਆ।
ਕਹਿੰਦੇ ਨੇ ਕਿ ਛੋਟੀ ਜੀ ਚੀਜ਼ ਤੋਂ ਸ਼ੁਰੂਆਤ ਹੁੰਦੀ ਹੈ, ਸੇਮ ਇਸੇ ਤਰ੍ਹਾਂ ਜੋ ਪਹਿਲੀ ਵਾਰ ਇਹਨਾਂ ਨੇ ਇੱਥੇ ਤੀਆਂ ਦਾ ਪ੍ਰੋਗਰਾਮ ਜਿਹੜਾ ਤੀਜ ਮਨਾਇਆ ਤੇ ਹਰ ਵਾਰ ਮਨਾਉਂਦੇ ਰਹਿਣਗੇ। ਤੇ ਜੇਕਰ ਗੱਲ ਕੀਤੀ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੈ, ਤੇ ਕੀ ਵਿਚਾਰ ਹੈ ਤੁਹਾਡਾ?
ਹਾਂਜੀ, ਬਿਲਕੁਲ ਸਹੀ ਗੱਲ ਆ। ਇਹ ਧੀਆਂ ਕੋਈ ਘੱਟ ਨਹੀਂ ਹੈਗੀਆਂ, ਜੇ ਸਭ ਕੁਝ ਕਰ ਸਕਦੀਆਂ ਧੀਆਂ, ਪੁੱਤਾਂ ਨਾਲੋਂ ਜ਼ਿਆਦਾ ਕਰ ਸਕਦੀਆਂ ਆ ਅੱਜ ਦੇ ਸਮੇਂ 'ਚ, ਮੇਰਾ ਇਹ ਕਹਿਣਾ ਆ।
ਤੇ ਤੇ ਜੇ ਅੱਜ ਜਿੰਨੇ ਸਾਰੇ ਤੁਹਾਡੇ ਨਾਲ ਆਏ ਆ, ਇਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਧੰਨਵਾਦ ਕਰਦੀ ਹਾਂ, ਮੇਰੇ ਫੰਕਸ਼ਨ ਤੇ ਆਏ ਆ ਇਹ, ਇਹਨਾਂ ਨੇ ਤੀਆਂ ਦਾ ਪ੍ਰੋਗਰਾਮ ਮਨਾਇਆ, ਬਹੁਤ ਅੱਛਾ ਲੱਗਿਆ ਮੈਨੂੰ। ਬਾਕੀ ਇਹ ਮੇਰੇ ਚੇਲੇ ਨਾਲ ਗੱਲ ਕਰੋ, ਇਹ ਹਰਿਆਣੇ ਭੁੰਗੇ ਤੋਂ ਆਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੈ ਬਾਬਾ ਭਾਗੀ ਸ਼ਾਹ ਸੱਚੀ ਸਰਕਾਰ ਦੀ। ਮੈਂ ਬੋਲ ਰਹੀ ਤੁਹਾਡੀ ਆਪਣੀ ਮਾਇਰਾ ਮਹੰਤ ਹਰਿਆਣੇ ਭੁੰਗੇ ਵਾਲੀ। ਤੇ ਅੱਜ ਅਸੀਂ ਮੈਂ ਆਪਣੀ ਦਾਦੀ ਕੋਲ ਆਈ ਹਾਂ, ਤਲਵਾੜੇ ਵਿੱਚ ਆਈ ਹੋਈ ਹਾਂ ਤੇ ਮੈਂ ਮੇਰੇ ਗੁਰੂ ਜੀ ਤਾਨੀਆ ਮਹੰਤ ਹੈ। ਤੇ ਅੱਜ ਇਹਨਾਂ ਨੇ ਫੰਕਸ਼ਨ ਰੱਖਿਆ ਸੀ ਮੇਰੇ ਦਾਦੀ ਜੀ ਨੇ, ਤੀਆਂ ਦਾ ਤੀਆਂ ਦਾ ਫੰਕਸ਼ਨ। ਮੈਂ ਕਿ ਫਸਟ ਜੋ ਕਿ ਫਸਟ ਟਾਈਮ ਮੈਂ ਦੇਖ ਰਹੀ ਹਾਂ, ਠੀਕ ਹੈ। ਮੈਂ ਅੱਜ ਤੋਂ ਪਹਿਲਾਂ ਜਸਟ YouTube ਤੇ ਦੇਖਿਆ ਫੰਕਸ਼ਨ, ਕਦੇ ਵੀ ਤਾਂ ਲਾਈਵ ਨਹੀਂ ਦੇਖਿਆ। ਹੁਣ ਅੱਜ ਇੱਥੇ ਫੰਕਸ਼ਨ ਤੇ ਆਈ ਹਾਂ, ਬਹੁਤ ਜ਼ਿਆਦਾ ਇੰਜੋਏ ਕਰ ਰਹੀ ਹਾਂ। ਬਟ ਅੱਜ ਦੇ ਸਮੇਂ ਜੋ ਕਿ ਤੀਆਂ ਦਾ ਤਿਉਹਾਰ ਹੈ, ਪੰਜਾਬ ਦੇ ਲੋਕ ਭੁੱਲੀ ਜਾ ਰਹੇ ਆ।
ਜੀ ਬਿਲਕੁਲ।
ਜੋ ਕਿ ਸੱਭਿਆਚਾਰ ਆ, ਇਹਨੂੰ ਭੁੱਲਣਾ ਨਹੀਂ ਚਾਹੀਦਾ, ਬਟ ਸਾਰੇ ਲੋਕ ਭੁੱਲੀ ਜਾ ਰਹੇ ਆ ਇਹਨੂੰ। ਇਹ ਬਹੁਤ ਵਧੀਆ ਇੱਕ ਸਟੈਪ ਆ ਸਾਡੇ ਕਿੰਨਰ ਸਮਾਜ ਵੱਲੋਂ। ਇਹਨਾਂ ਨੇ ਸਟੈਪ ਚੱਕਿਆ, ਸਾਡੇ ਰੂਬੀ ਮਹੰਤ ਜੀ ਨੇ, ਮੇਰੇ ਦਾਦੀ ਜੀ ਨੇ ਸਟੈਪ ਚੱਕਿਆ ਆ, ਬਹੁਤ ਵਧੀਆ ਸਟੈਪ ਆ। ਮੈਂ ਇਹਨਾਂ ਦੇ ਨਾਲ ਆ ਤੇ ਹਰ ਸਾਲ ਦੀ ਤਰ੍ਹਾਂ ਜਿੱਦਾਂ ਅੱਜ ਆਏ ਆ, ਹਰ ਸਾਲ ਤਰ੍ਹਾਂ ਅਸੀਂ ਇੱਥੇ ਆਉਂਦੇ ਰਵਾਂਗੇ ਤੇ ਤੀਆਂ ਦਾ ਤਿਉਹਾਰ ਮਨਾਉਂਦੇ ਰਵਾਂਗੇ ਜੀ।
ਤੇ ਤੁਸੀਂ ਕਿਹਾ ਹੈ ਕਿ ਮੈਂ YouTube ਤੇ ਦੇਖਦੀ ਰਹੀ ਹਾਂ ਤੇ ਪਹਿਲੀ ਵਾਰ ਦੇਖਿਆ ਤੁਹਾਨੂੰ ਦੇਖਿਆ ਹੈ ਕਿ ਤੁਸੀਂ ਬੋਲੀਆਂ ਵੀ ਬਹੁਤ ਸੋਹਣੀਆਂ ਪਾਉਂਦੇ, ਨੱਚਦੇ ਫਿਰਦੇ ਹੋ, ਕਿ ਤੁਹਾਨੂੰ ਖੁਸ਼ੀ ਜ਼ਿਆਦਾ ਹੀ ਹੈ?
ਖੁਸ਼ੀ ਮੈਨੂੰ ਲਾਈਕ ਘਰੇ ਕੋਈ ਵੀ ਫੰਕਸ਼ਨ ਹੁੰਦਾ, ਸਾਡਾ ਆਪਣਾ ਘਰ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਨੱਚਣਾ, ਗਾਣਾ, ਬੋਲੀਆਂ ਪਾਣਾ, ਇਹ ਮੈਨੂੰ ਸ਼ੁਰੂ ਤੋਂ ਇੰਟਰਸਟ ਹੈ।
ਬਟ ਇਹ ਗੱਲ ਸੱਚ ਹੈ ਕਿ ਮੈਂ ਫਸਟ ਟਾਈਮ ਤੀਆਂ ਦੇ ਤਿਉਹਾਰ 'ਚ ਆਈ ਹਾਂ। ਬਾਕੀ YouTube ਤੇ ਬੋਲੀਆਂ ਦੇਖੀ ਦੀਆਂ, ਜਿੱਦਾਂ ਅਸੀਂ ਵਧਾਈ ਤੇ ਜਾਈਦਾ, ਨੱਚੀਦਾ ਆ, ਬੋਲੀਆਂ ਅਸੀਂ ਇੱਕ ਤੋਂ ਇੱਕ ਪਾ ਲਈਦੀਆਂ।
ਜੀ
ਤੁਸੀਂ ਦੇਖ ਲਿਆ ਪ੍ਰੋਗਰਾਮ ਸਾਡੇ ਸਾਰਿਆਂ ਦਾ ਜੀ।
ਜੀ ਤੇ ਇੱਕ ਸਵਾਲ ਹੈ ਕਿ ਆਉਣ ਵਾਲੀਆਂ ਧੀਆਂ ਜਿਹੜੀਆਂ ਹੁਣ ਵੱਡੀਆਂ ਵੀ ਹੋ ਰਹੀਆਂ ਨੇ, ਜਾਂ ਜੰਮ ਰਹੀਆਂ ਨੇ, ਜਾਂ ਕਹਿ ਸਕਦੇ ਹਾਂ ਕਿ ਬਹੁਤ ਉੱਚੀਆਂ ਲੰਮੀਆਂ ਉਚਾਈਆਂ ਤੇ ਜਾ ਰਹੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹ ਰਹੀ ਹਾਂ, ਅੱਜ ਦੇ ਟਾਈਮ ਤੇ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ, ਦੋਨੇ ਇੱਕ ਮੋਢੇ ਦੇ ਨਾਲ ਮੋਢੇ ਲਾ ਖੜਦੀਆਂ ਆ। ਮੈਂ ਤਾਂ ਇਹ ਕਹਿੰਦੀ ਕਿ ਅੱਜ ਦਾ ਮਤਲਬ ਲੋਕੀ ਵੀ ਆਪਣੀ ਧੀਆਂ ਨੂੰ ਬਹੁਤ ਜ਼ਿਆਦਾ ਐਜੂਕੇਸ਼ਨ ਦੇ ਰਹੇ ਆ, ਵੱਡੇ ਤੋਂ ਵੱਡੇ ਸਤਰ ਤੇ ਆ ਧੀਆਂ ਆਪਣੀ, ਵੱਡੇ ਤੋਂ ਨੇਵੀ 'ਚ ਵੀ ਆ ਧੀਆਂ, ਹਰ ਇੱਕ ਸਤਰ ਤੇ ਅੱਗੇ ਆ। ਤੇ ਇਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ, ਆਪਣਾ ਪੜ੍ਹ ਲਿਖ ਕੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ ਆਪਣਾ। Thank you.
ਤੇ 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 ਹੁਣ ਮੈਂ ਕਿਹਾ ਅੱਗੇ ਵੀ ਚੱਲੀਏ, ਸਾਡੇ ਇੱਧਰ ਵੀ ਬਹੁਤ ਲੰਬੀ ਕਤਾਰ ਹੈ, ਤਾਂ ਤੁਸੀਂ ਦੱਸੋ ਅੱਜ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਪਲਕ ਮਹੰਤ, ਰੂਬੀ ਮਾਈ ਦਾ ਚੇਲਾ। ਹਾਂਜੀ, ਮੇਰੇ ਗੁਰੂ ਜੀ ਨੇ ਫੰਕਸ਼ਨ ਰੱਖਿਆ ਹੋਇਆ ਸੀ ਤੀਆਂ ਦਾ, ਸਾਰੇ ਮਹਿਮਾਨ ਅਸੀਂ ਬੁਲਾਏ ਹੋਏ ਆ। ਹਾਂਜੀ।
ਹਾਂਜੀ, ਜੈ ਮਸਤਾ ਦੀ ਸਾਰਿਆਂ ਨੂੰ, ਨਗਰ ਨਿਵਾਸੀ ਵਾਲਿਆਂ ਨੂੰ, ਸਭ ਨੂੰ ਜੈ ਮਾਤਾ ਦੀ। ਮੈਂ ਬੋਲਦੀ ਹਾਂ ਜੈਸਮੀਨ, ਮਾਈ ਰੂਬੀ ਦੀ ਚੇਲਾ। ਤੇ ਇਹ ਸਾਡੇ ਗੁਰੂ ਜੀ ਨੇ ਫੰਕਸ਼ਨ ਰੱਖਿਆ ਸੀਗਾ ਕਿ ਅੱਜ ਜੋ ਫਸਟ ਟਾਈਮ ਐਦਾਂ ਦਾ ਫੰਕਸ਼ਨ ਹੋਇਆ ਕਿ ਬਹੁਤ ਮਜ਼ਾ ਆਇਆ। ਅੱਜ ਕੱਲ੍ਹ ਧੀਆਂ ਔਰ ਪੁੱਤਰਾਂ ਨਾਲੋਂ ਕੋਈ ਵੀ ਡਿਸਟੈਂਸ ਨਹੀਂ ਹੈ, ਸਭ ਇਕੁਅਲ ਹੈ, ਸਾਰੇ ਇੱਕੋ ਹੀ ਹੈ ਕਿ ਅੱਜ ਨਾਲ ਮਤਲਬ ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਜ਼ਿਆਦਾ ਅੱਗੇ ਵੱਧ ਰਹੀਆਂ ਆ।
ਕੋਈ ਵੀ ਫਰਕ ਨਹੀਂ ਹੈਗਾ।
ਸੋ ਇਸ ਕਰਕੇ ਹਰ ਕਿਸੇ ਨੂੰ ਇਹ ਤਿਉਹਾਰ ਸੈਲੀਬ੍ਰੇਟ ਕਰਨਾ ਚਾਹੀਦਾ ਆ, ਜੋ ਕਿ ਬੜਾ ਮਜ਼ਾ ਆ ਰਿਹਾ ਆ।
ਤੇ ਤੀਜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੀਆਂ ਅਸੀਂ ਤੀਜ ਨੂੰ ਲੈ ਕੇ ਸਾਨੂੰ ਤਾਂ ਬਹੁਤ ਖੁਸ਼ੀ ਦਾ ਮੌਕਾ ਆ ਕਿ ਸਾਡੇ ਰੂਬੀ ਮਹੰਤ ਤਲਵਾੜੇ ਵਾਲੇ, ਕੈਂਥਾਂ ਵਾਲੇ, ਕਿ ਅੱਜ ਤੀਜ ਦਾ ਪ੍ਰੋਗਰਾਮ ਰੱਖਿਆ ਆ। ਅਸੀਂ ਵੀ ਇੱਥੇ ਪਹੁੰਚੀਆਂ ਆ। ਮੇਰਾ ਨਾਮ ਰੀਟਾ ਮਹੰਤ, ਗੜਦੀਵਾਲ ਤੋਂ ਆ, ਮੈਂ ਵੀ ਕੈਂਥਾਂ ਤੋਂ ਆ, ਨਰੋੜ ਤੋਂ ਆ, ਤੇ ਅਸੀਂ ਵੀ ਤੀਆਂ ਦਾ ਆਨੰਦ ਮਾਣਨ ਆਏ ਆ। ਸਾਨੂੰ ਬਹੁਤ ਖੁਸ਼ੀ ਆ।
ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਨਾ ਮਹੰਤ, ਹਰਿਆਣੇ ਭੁੰਗੇ ਤੋਂ, ਮਾਈ ਮੋਨਕਾ ਦੇ ਚੇਲਾ, ਤੇ ਮੈਂ ਤੀਆਂ ਦੇ ਤਿਉਹਾਰ ਤੇ ਆਈ ਹਾਂ ਰੀਟਾ ਦਾਦੀ ਦੇ ਮੇਲੇ ਤੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੀਆਂ ਦੀਆਂ, ਰੂਬੀ ਮਾਈ ਦੇ।
ਮੁਬਾਰਕਾਂ, ਇਹ ਮੇਰੀ ਸਿਸਟਰ ਹੈ, ਮੇਰੀ ਭੈਣ ਆ, ਇਹ ਮੇਰੀ ਭੈਣ ਆ, ਸੱਕੀ ਭੈਣ ਮੇਰੀ।
ਹਾਂਜੀ,
ਹਾਂਜੀ, ਅਸੀਂ ਤੀਆਂ ਮਨਾ ਰਹੀਆਂ, ਹਰ ਸਾਲ ਮਨਾਇਆ ਕਰਾਂਗੇ ਅਸੀਂ।
ਤੀਆਂ ਮਨਾ ਰਹੀਆਂ, ਹਰ ਸਾਲ ਮਨਾਵਾਂਗੀਆਂ ਔਰ ਇੱਦਾਂ ਖੁਸ਼ੀ ਨਾਲ ਮਨਾਵਾਂਗੀਆਂ, ਚਾਵਾਂ ਨਾਲ ਮਨਾਵਾਂਗੀਆਂ।
ਹਾਂਜੀ,
ਇੱਦਾਂ ਹੀ ਤੀਜ ਤਿਉਹਾਰ ਸਾਰੇ ਨਗਰ ਤੇ ਸਾਰੇ ਨਗਰ ਰਾਜੀ ਖੁਸ਼ੀ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਦੇ ਵਿੱਚ ਚੜ੍ਹਦੀ ਕਲਾ ਰੱਖੇ। ਸਾਡੇ ਕਿੰਨਰ ਸਮਾਜ ਸਾਰਾ ਪਹੁੰਚਿਆ, ਸਾਰਿਆਂ ਲਈ ਇਹੀ ਦੁਆਵਾਂ ਕਰਦਾ ਕਿ ਇਹ ਤੀਜ ਤਿਉਹਾਰ ਹਰੇਕ ਸਾਲ ਇੱਦਾਂ ਹੀ ਆਵੇ, ਇੱਕ ਸਾਲ ਜਾਵੇ ਹਜ਼ਾਰਾਂ ਸਾਲ ਆਉਣ, ਸਾਰੇ ਖੁਸ਼ੀਆਂ ਮਾਣਨ, ਸਾਰਿਆਂ ਨੂੰ ਰੱਬ ਤੰਦਰੁਸਤੀਆਂ ਦੇਣ, ਖੁਸ਼ ਰਹੋ ਜੀ।
ਲੋਕੀ ਕਹਿੰਦੇ ਕਿੰਨਰ ਕੀ ਕਰਦੇ ਆ, ਕਿੰਨਰ ਬਹੁਤ ਕੁਛ ਕਰਦੇ ਹੈ,
ਹਾਂਜੀ, ਬਹੁਤ ਕੁਛ ਕਰਦੇ ਨੇ ਕਿੰਨਰ, ਠੀਕ ਹੈ ਨਾ।
ਦੁਨੀਆ ਕਹਿੰਦੇ ਕਿੰਨਰ।
ਦੁਨੀਆ ਤਾਂ ਕਹਿ ਦਿੰਦੀ ਕਿੰਨਰ ਕੀ ਕਰਦੇ ਨੇ, ਲੇਕਿਨ ਅਸੀਂ ਸਭ ਸੁਸਾਇਟੀ ਦੇ ਨਾਲ ਆ, ਦੁਨੀਆ ਦਾ ਸਾਰੇ ਤਿਉਹਾਰ ਆ
ਸਾਰੇ ਤਿਉਹਾਰ ਮਨਾਉਂਦੇ ਹਾਂ ਅਸੀਂ।
ਪਰ ਜੇਕਰ ਗੱਲ ਕੀਤੀ ਜਾਵੇ, ਵੱਡੇ ਵੱਡੇ ਤਿਉਹਾਰ ਸਭ ਬਣਾ ਮਨਾਉਂਦੇ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤੁਸੀਂ ਹਰ ਇੱਕ ਛੋਟੇ ਤੋਂ ਛੋਟਾ ਤਿਉਹਾਰ ਇੰਨੀ ਖੁਸ਼ੀ ਦੇ ਨਾਲ ਮਨਾਉਂਦੇ ਹੋ ਕਿ ਜੇਕਰ ਤੁਹਾਨੂੰ ਵੀ ਕੋਈ ਦੇਖੇ ਉਹ ਵੀ ਖੁਸ਼ ਹੁੰਦਾ ਕਿ ਹਾਂ, ਜੇਕਰ ਇਹ ਤਿਉਹਾਰ ਮਨਾ ਰਹੇ ਤੇ ਅਸੀਂ ਵੀ ਮਨਾਈਏ।
ਮਨਾਉਂਦੇ ਵੀ ਆ।
ਤੇ ਜੇਕਰ ਤੁਹਾਡੇ ਨਾਲ ਗੱਲ ਕੀਤੀ ਜਾਵੇ ਤਾਂ ਤੀਜ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
पहले तो मेरे रूबी मम्मी को बहुत बहुत मुबारक। हर त्योहार इतना खुशियाँ मनाती है, ठीक है ना? और सबको बच्चे वाले को राजी रहे, ठीक है ना? यही दुआ है मेरी।
और आज आप कहाँ से आए हैं?
मैं गढ़दीवाल तो आई हूँ, ठीक है ना, रीता महंत की चेला।
और तीज के लिए क्या कहना चाहते हो?
मैं इसके लिए बोलूँगी, बहुत ऐसे सब घर घर में ऐसे त्यौहार मनाओ, ठीक है ना? छोटी से छोटी, बड़ी से बड़ी, इतना सब रल मिल के मनाओ।
ਮਸਤਾਂ ਦੀ ਜੀ, ਜੈ ਦਾਤਿਆਂ ਦੀ। ਮੈਂ ਬੋਲਦੀ ਹਾਂ ਰਾਵੀ ਮਹੰਤ, ਰੂਬੀ ਮਾਈ ਜੀ ਦੀ ਚੇਲਾ, ਸ਼੍ਰੀ ਪਨੈਨ ਤਲਵਾੜੇ ਤੋਂ। ਸਾਡੇ ਤੀਆਂ ਦਾ ਤਿਉਹਾਰ ਮੇਰੇ ਗੁਰੂ ਜੀ ਮਨਾ ਰਹੇ ਆ ਧੁੰਮ ਧਾਮ ਦੇ ਨਾਲ। ਤੋ ਸਭ ਨੂੰ ਮੇਰੇ ਬਹੁਤ ਬਹੁਤ ਮੁਬਾਰਕਾਂ ਤੀਜ ਦੀਆਂ, ਔਰ ਇਦਾਂ ਹੀ ਹਰ ਸਾਲ ਅਸੀਂ ਮਨਾਉਂਦੇ ਰਵਾਂਗੇ ਤੇ ਇਦਾਂ ਹੀ ਖੁਸ਼ੀਆਂ ਮਨਾਉਂਦੇ ਰਵਾਂਗੇ।
ਤਾਂ ਇੱਕ ਸਵਾ ਇੱਕ ਗੱਲ ਮੇਰੀ ਵੀ ਰਹਿ ਗਈ ਸੀ, ਮੈਂ ਵੀ ਬੰਗਾ ਪਾਈਆਂ ਨੇ। ਦੱਸ ਦਈਏ ਕਿ ਜਿੱਥੇ ਲੰਗਰ ਦਾ ਵੀ ਪੂਰਾ ਇੰਤਜ਼ਾਮ ਹੈ, ਉੱਥੇ ਬੰਗਾ ਚੂੜੀਆਂ ਦਾ ਵੀ ਹੈ। ਨਸ਼ੇ ਨਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਨਸ਼ਿਆਂ ਤੋਂ ਮੈਂ ਬਹੁਤ ਖਿਲਾਫ ਹਾਂ। ਇਹ ਜਿਹੜਾ ਗਲਤ ਹੋ ਰਿਹਾ ਆ, ਜੋ ਪੰਜਾਬ ਦੇ ਵਿੱਚ ਨਸ਼ਾ ਇੰਨਾ ਤਗੜਾ ਤਗੜਾ ਚੱਲ ਰਿਹਾ, ਬਹੁਤ ਗਲਤ ਹੋ ਰਿਹਾ ਆ। ਜਵਾਨ ਜਵਾਨ ਦੇਖੋ ਪੁੱਤ ਮਰ ਰਹੇ ਆ, ਮਾਵਾਂ ਦੇ ਪੁੱਤ ਮਰ ਰਹੇ, ਮਾਵਾਂ ਰੋਂਦੀਆਂ ਦੇਖ ਨਹੀਂ ਹੁੰਦੀਆਂ ਹੈਗੀਆਂ। ਬੱਚੇ ਨੂੰ ਪੋ ਪਾਲ ਪੋਸ ਕੇ ਆਪਾਂ ਵੱਡਾ ਕਰਦੇ ਆ, ਇੰਨਾ ਕੁਛ ਉਹਨਾਂ ਲਈ ਕਰਦੇ ਆ, ਆਪਾਂ ਜਵਾਨ ਕਰਦੇ ਆ। ਜਦੋਂ ਬ- ਬੱਚੇ ਚਿੱਟਾ ਵਗੈਰਾ ਪੀਂਦੇ ਆ, ਨਸ਼ਾ ਕਰਦੇ ਆ, ਟੀਕੇ ਲਗਾਉਂਦੇ ਆ, ਉਹ ਮਰ ਜਾਂਦੇ ਆ। ਉਹਨਾਂ ਦੇ ਮਾਵਾਂ ਦਾ ਹਾਲ ਦੇਖੋ, ਉਹਨਾਂ ਦੇ ਮਾਵਾਂ ਦਾ ਕੀ ਆ। ਮੇਰੀ ਸਰਕਾਰ ਨੂੰ ਇਹ ਬੇਨਤੀ ਆ, ਇਹ ਨਸ਼ੇ ਤੇ ਰੋਕ ਲਾਈ ਜਾਵੇ ਵੱਧ ਤੋਂ ਵੱਧ। ਸਰਕਾਰ ਨੂੰ, ਕਾਨੂੰਨ ਨੂੰ ਮੇਰੇ ਇਹੀ ਹੱਥ ਬੰਨ੍ਹ ਕੇ ਬਈ ਜਿੰਨੇ ਵੀ ਸਾਰੇ ਮੇਰੇ ਵੀਡੀਓ ਦੇਖ ਰਹੇ ਆ, ਇਹ ਨਸ਼ੇ ਤੇ ਰੋਕ ਲਾਈ ਜਾਵੇ ਤਾਂ ਕਿ ਹਰ ਮਾਂ ਦਾ ਪੁੱਤ ਬਚ ਜਾਵੇ।
ਦੇਖੋ ਜੀ, ਸ- ਬਹੁਤ ਵਧੀਆ ਮੈਸੇਜ ਦਿੱਤਾ ਹੈ। ਬਾਕੀ ਤੀਜ ਦਾ ਤਿਉਹਾਰ ਹੈ, ਤੁਸੀਂ ਵੀ ਮਜ਼ੇ ਕਰਨੇ ਆ। ਤੁਹਾਡੇ ਲਈ ਵੀ ਇੱਕ ਸਵਾਲ ਹੈ ਕਿ ਜੇਕਰ ਤੁਸੀਂ ਸਾਡੇ ਇਸ ਇਲਾਕੇ ਦੇ ਵਿੱਚ ਕਿਤੇ ਵੀ ਤੀਜ ਦਾ ਤਿਉਹਾਰ ਮਨਾ ਰਹੇ ਹੋ, ਚਾਹੁੰਦੇ ਹੋ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚੀਏ, ਤਾਂ ਸਾਨੂੰ ਕਮੈਂਟ ਦੇ ਵਿੱਚ ਮੈਸੇਜ ਕਰ ਦੇਣਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਤੀਜ ਦੀਆਂ ਲੱਖ ਲੱਖ ਵਧਾਈਆਂ ਮੇਰੇ ਤੇ ਸਾਰਿਆਂ
ਹੈਪੀ ਹਰਿਆਲੀ ਤੀਜ।
ਹਰੇ ਭਰੇ ਰਹੋ ਤੇ ਖੁਸ਼ ਮਿਜ਼ਾਜ ਰਹੋ। ਧੰਨਵਾਦ। ਹੋਰ ਵੀਡੀਓਜ਼ ਲੈ ਕੇ ਪਹੁੰਚਾਂਗੇ, ਤਦ ਤੱਕ ਬਣੇ ਰਹੋ Talwara The City Beautiful ਦੇ ਨਾਲ।
ਇੰਡੀਆ ਨੂੰ ਸਾਡੇ ਵੱਲੋਂ, ਕਿੰਨਰਾ ਵੱਲੋਂ ਹੈਪੀ ਤੀਜ, ਲੱਖ ਲੱਖ ਵਧਾਈਆਂ ਤੀਜ ਦੀਆਂ, ਬਹੁਤ ਬਹੁਤ ਵਧਾਈਆਂ।
ਲੱਖ ਲੱਖ ਵਧਾਈਆਂ ਜੀ।
ਇਹ ਸਾਡੀ ਸੋਹਣੀ ਭੈਣ, ਇਹ ਵੀ ਬਹੁਤ ਇੰਜੋਏ ਕਰ ਰਹੀ ਹੈ ਇੱਥੇ ਆ ਕੇ, ਅੱਜ ਬਹੁਤ ਮਜ਼ਾ ਆਇਆ।